6 ਕਰੋੜ ਦਾ ਇਨਾਮ ਆ।
ਹਾਂਜੀ।
ਕੀ ਲੱਗਦਾ ਜੀ ਤੁਹਾਨੂੰ, ਕੀ ਚਾਂਸ?
ਲੱਗੂਗਾ ਫਿਰ ਉਹ 6 ਕਰੋੜ, ਬਸ ਲੱਗਣਾ ਕੀ ਆ।
ਨਹੀਂ, ਕਿਹੜੀ ਰਾਸ਼ੀ ਜਾ ਸਕਦਾ?
ਜਿਹੜੇ ਲੋਕ ਉਡੀਕ ਰਹੇ ਸੀ, ਉਹਨਾਂ ਦੀ ਰਾਸ਼ੀ ਜਾਊਗਾ। ਧਨੂ ਰਾਸ਼ੀ ਤੇ ਮਕਰ ਰਾਸ਼ੀ ਵਿੱਚ ਇਨਾਮ ਜਾ ਰਿਹਾ ਜੀ। ਆ ਭੱਬਾ, ਫੱਫਾ, ਜੱਜਾ ਤੇ ਖੱਖਾ।
ਠੀਕ ਹੈ।
ਇਹ ਨਾਮ ਤੋਂ ਜਿਨ੍ਹਾਂ ਦੇ ਨਾਮ ਸ਼ੁਰੂ ਹੁੰਦੇ ਨੇ, ਉਹ ਪੰਜਾਬ ਸਰਕਾਰ ਦਾ ਵਿਸਾਖੀ ਬੰਪਰ ਬੇਝਿਜਕ ਪਾ ਸਕਦੇ ਨੇ।
ਇਹ ਵੀ ਦੋਸਤੋ, ਤੁਸੀਂ ਅਖਬਾਰਾਂ 'ਚ ਪੜ੍ਹਿਆ ਹੋਣਾ, ਫਿਲਮਾਂ 'ਚ ਦੇਖਿਆ ਹੋਣਾ, ਲੱਖਾਂ ਕਰੋੜਾਂ ਦੇ ਘੁਟਾਲੇ ਹੁੰਦੇ ਜਾਂ ਲੱਖਾਂ ਕਰੋੜਾਂ ਦੀਆਂ ਗੱਲਾਂ ਹੁੰਦੀਆਂ, ਪਰ ਆਪਣੇ ਵਾਸਤੇ ਉਹ ਗੱਲਾਂ ਬਹੁਤ ਵੱਡੀਆਂ ਹੁੰਦੀਆਂ ਨੇ। ਪਰ ਤੁਹਾਡੇ ਵਾਸਤੇ ਲੱਖਾਂ ਕਰੋੜਾਂ ਦੇ ਇਨਾਮ ਲੈ ਕੇ ਆ ਗਿਆ ਦੋਸਤੋ। 6 ਕਰੋੜ ਦਾ ਜਿਹੜਾ ਫਸਟ ਪ੍ਰਾਈਜ਼ ਹੋਊਗਾ, ਪੰਡਿਤ ਜੀ ਨਾਲ ਗੱਲਬਾਤ ਕਰਦੇ ਆ, ਰਾਸ਼ੀ ਕਿਹੜੀ 'ਚ ਜਾਊਗਾ, ਕਿਹੜੇ ਜਗ੍ਹਾ ਤੇ ਜਾਊਗਾ, ਕੀ ਗੱਲਬਾਤ ਹੈ। ਪੰਡਿਤ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਠੀਕ ਹੋ ਜਨਾਬ?
ਬਹੁਤ ਵਧੀਆ, ਕਿਰਪਾ ਤੁਹਾਡੀ।
ਜਿਹੜਾ ਵਿਸਾਖੀ ਦਾ ਬੰਪਰ ਹੈ, 6 ਕਰੋੜ ਦਾ ਇਨਾਮ ਆ।
ਹਾਂਜੀ।
ਕੀ ਲੱਗਦਾ ਜੀ ਤੁਹਾਨੂੰ, ਕੀ ਚਾਂਸ?
ਲੱਗੂਗਾ ਫਿਰ ਉਹ 6 ਕਰੋੜ, ਬਸ ਲੱਗਣਾ ਕੀ ਆ।
ਨਹੀਂ, ਕਿਹੜੀ ਰਾਸ਼ੀ ਜਾ ਸਕਦਾ?
ਜਿਹੜੇ ਲੋਕ ਉਡੀਕ ਰਹੇ ਸੀ, ਉਹਨਾਂ ਦੀ ਰਾਸ਼ੀ ਜਾਊਗਾ। ਧਨੂ ਰਾਸ਼ੀ ਤੇ ਮਕਰ ਰਾਸ਼ੀ ਵਿੱਚ ਇਨਾਮ ਜਾ ਰਿਹਾ ਜੀ। ਤੇ ਇਹਦੇ ਵਿੱਚ ਜਿਹੜੇ ਅਕਸਰ ਆਉਂਦੇ ਨੇ, ਜਿਵੇਂ ਧੱਦਾ ਆ ਗਿਆ, ਯਾਨੀ DH ਤੋਂ ਸ਼ੁਰੂ ਹੁੰਦਾ, ਤਰਵਿੰਦਰ ਹੋ ਗਿਆ, ਧੰਨਾ ਹੋ ਗਿਆ, ਜਾਂ ਕਾਫੀ ਹੋ ਜਾਂਦੇ ਨਾਮ। ਤੇ ਧੱਦਾ, ਭੱਬਾ, ਫੱਫਾ, ਜੱਜਾ ਤੇ ਖੱਖਾ।
ਠੀਕ ਹੈ।
ਇਹ ਨਾਮ ਤੋਂ ਜਿਨ੍ਹਾਂ ਦੇ ਨਾਮ ਸ਼ੁਰੂ ਹੁੰਦੇ ਨੇ, ਉਹ ਪੰਜਾਬ ਸਰਕਾਰ ਦਾ ਵਿਸਾਖੀ ਬੰਪਰ ਬੇਝਿਜਕ ਪਾ ਸਕਦੇ ਨੇ।
ਕਿਆ ਬਾਤ ਹੈ।
ਠੀਕ ਹੈ। ਤੇ ਇਹਦੇ ਵਿੱਚ ਇੱਕ ਗੱਲ ਹੋਰ ਤੁਹਾਨੂੰ ਕਲੀਅਰ ਕਰ ਦੇਣਾ ਵੀ ਤੁਸੀਂ ਜਿਹੜੀ ਇਹ ਟਿਕਟ ਸਾਤੋਂ ਲੈਣੀ ਹੈ, ਅਸੀਂ ਤੁਹਾਨੂੰ ਡੇਟ ਆਫ ਬਰਥ ਦੇ ਹਿਸਾਬ ਨਾਲ ਕੁੰਡਲੀ ਬਣਾ ਕੇ ਟਿਕਟਾਂ ਦੇਵਾਂਗੇ ਤੇ ਉਹ ਤੁਹਾਡੇ ਲੱਕੀ ਅਕਸਰ ਬਣਦੇ ਹੋਣਗੇ। ਤੇ ਪ੍ਰਮਾਤਮਾ ਸੁੱਖ ਰੱਖੇ, ਇਨਾਮ ਵੀ ਲੱਗੂਗਾ। ਤੇ ਬਾਕੀ ਹੋਰ ਵੀ ਕਾਫੀ ਡਰਾਅ ਨੇ, ਜਿਸ ਤਰ੍ਹਾਂ ਮੰਨ ਲਓ
ਹਾਂ, ਫਿਰ ਹੋਰ ਡਰਾਅ ਨੇ ਮਾੜੇ, ਉਹਨਾਂ ਬਾਰੇ ਵੀ ਜਾਣਕਾਰੀ ਦੇ ਦਿਓ ਜੀ।
ਹੋਰ ਵੀਰੇ ਇੱਕ ਦੇਖੋ ਨਿਕਲਿਆ ਜੀ ਨਾਗਾਲੈਂਡ ਸਟੇਟ ਦਾ 2.5 ਕਰੋੜ ਵਾਲਾ ਪ੍ਰਾਈਜ਼।
ਇਹ ਮਹੀਨਾਵਾਰ ਵਾਲਾ ਜੀ ਇਹ?
ਹਾਂਜੀ, ਮੰਥਲੀ ਲਾਟਰੀ ਹੁੰਦੀ ਹੈ ਜੀ ਇਹ, ਸਾਲ ਦੇ ਵਿੱਚ ਤਿੰਨ ਚਾਰ ਡਰਾਅ ਦਿੰਦੀ ਹੈ ਆਪਣੇ ਗਵਰਨਮੈਂਟ ਇੱਧਰ ਪੰਜਾਬ 'ਚ। ਤੇ 24 ਮਈ ਦਾ ਇਹਦਾ ਡਰਾਅ ਆ।
ਕਿਆ ਬਾਤ ਹੈ।
ਠੀਕ ਹੈ। ਉਸ ਤੋਂ ਬਾਅਦ ਦੇ ਵਿੱਚ ਜੇ ਗੱਲ ਕਰੀਏ ਆਪਾਂ, ਜਿਹੜੀ ਬਹੁਤ ਫੇਮਸ ਟਿਕਟ ਹੈ ਜੀ 1.5 ਕਰੋੜ ਵਾਲੀ ਪੰਜਾਬ ਸਰਕਾਰ ਦੀ ਮੰਥਲੀ ਲਾਟਰੀ, ਇਹ ਸਿਰਫ 200 ਰੁਪਏ ਦੀ ਟਿਕਟ ਆ, ਠੀਕ ਹੈ ਜੀ।
ਕਿਆ ਬਾਤ ਹੈ।
ਤੇ ਹੁਣ ਜੇ ਗੱਲ ਕਰੀਏ ਆਹ ਵਾਲੀ ਟਿਕਟ ਦੀ, 1000 ਰੁਪਏ ਦੀ ਟਿਕਟ ਆ ਇਹ। ਤੇ ਜਿਹੜੀ ਟਿਕਟ ਆ ਸਿਰਫ ਤੇ ਸਿਰਫ 20,000।
ਸਿਰਫ 20,000 ਟਿਕਟ?
ਹਾਂਜੀ, 20,000 ਟਿਕਟ ਛਪੀ ਆ, ਨਾ ਹੋਰ ਛਪਣੀ ਹੈ ਨਹੀਂ, ਸਕੀਮ ਹੀ 20,000 ਦੀ ਆ। ਯਾਨੀ ਇਹ ਮੰਨ ਲਓ ਵੀ 20,000 ਸਾਨੂੰ ਕਸਟਮਰ ਚਾਹੀਦਾ, ਉਹਦੇ ਵਿੱਚੋਂ ਅਸੀਂ 1203 ਬੰਦੇ ਨਾਮੀ ਬਣਾ ਦਿੰਦੇ ਹਾਂ ਜੀ।
ਕਿਆ ਬਾਤ।
ਤੇ ਫਸਟ ਪ੍ਰਾਈਜ਼ ਇਹਦਾ 50 ਲੱਖ ਰੁਪਏ ਦਾ, ਟਿਕਟ ਦੀ ਕੀਮਤ 1000 ਰੁਪਏ ਦੀ ਹੈ।
ਓਕੇ।
ਠੀਕ ਹੈ।
ਠੀਕ ਹੈ, ਠੀਕ ਹੈ, ਠੀਕ।
ਉਸ ਤੋਂ ਬਾਅਦ ਵਿੱਚ ਗੱਲ ਕਰਦੇ ਹਾਂ ਜੀ ਆਪਾਂ 3 ਮਈ ਵਾਲੀ ਦੀ। 3 ਮਈ ਨੂੰ ਡੀਅਰ 2000 ਰੁਪਏ ਵਾਲੀ ਦਾ ਡਰਾਅ ਆ ਜੀ।
ਅੱਛਾ।
1 ਕਰੋੜ ਦਾ ਇਹ 'ਚ ਫਸਟ ਹੈ, 10 ਲੱਖ ਹੈ, 5 ਲੱਖ, ਹੋਰ ਕਾਫੀ ਇਨਾਮ ਨੇ। ਤੇ ਇਹ ਵੀ ਟਿਕਟ ਜਿਹੜੀ ਪ੍ਰਿੰਟ ਹੋਈ ਹੈ ਸਿਰਫ ਤੇ ਸਿਰਫ 20,000।
ਇਹ ਵੀ 20,000 ਹੀ ਛਪੀ?
ਹਾਂਜੀ, 20,000 ਦੇ ਵਿੱਚੋਂ ਇਨਾਮ ਨੇ।
ਕਿਆ ਬਾਤ ਹੈ, ਤਾਂ ਭਾਈ ਚਾਂਸ ਵੱਧ ਜਾਂਦੇ ਆ।
ਵੱਧ ਜਾਂਦੇ ਨੇ ਵੀਰੇ। ਦੇਖੋ ਜਿੱਦਾਂ ਹੁਣ ਪੰਜਾਬ ਸਰਕਾਰ ਦਾ ਵਿਸਾਖੀ ਬੰਪਰ ਆ 10 ਲੱਖ ਹੈ ਜੀ, ਠੀਕ ਹੈ। ਆਹ ਵਾਲੀ ਟਿਕਟ 4 ਲੱਖ ਹੈ ਤੇ ਆਹ ਵਾਲੀ ਟਿਕਟ 4 ਲੱਖ ਹੈ, ਇਹ 20-20 ਹਜ਼ਾਰ ਆ।
ਇਹ 20-20 ਹਜ਼ਾਰ।
ਠੀਕ ਹੈ, ਇੱਕ ਤਾਂ ਆਪਾਂ 4 ਲੱਖ ਬੰਦੇ 'ਚ ਬੰਦਾ ਲੱਭਣਾ, ਇੱਕ ਯਾਰ 20,000 ਚ ਲੱਭਣਾ, ਇਨਾਮ ਤਾਂ ਵੱਧ ਲੱਗਣੇ ਲੱਗਣੇ, ਠੀਕ ਹੈ। ਬਾਕੀ ਜੇ ਸਾਡੇ ਕੋਲ ਆ ਗਿਆ ਬੰਦਾ ਤਾਂ ਵੀਰੇ ਐਨ ਕੋਕੇ ਲਾ ਦਾਂਗੇ।
ਪੰਡਿਤ ਜੀ, ਕਮੈਂਟ ਬਹੁਤ ਆਉਂਦੇ ਆ, ਕਮੈਂਟ ਵਾਲਿਆਂ ਨੂੰ ਕੀ ਕਹਿਣਾ ਚਾਹੋਗੇ?
ਉਹ ਕਰਨ ਦੋ, ਕੋਈ ਚੱਕਰ ਨਹੀਂ, ਕੋਈ ਪਰਵਾਹ ਨਹੀਂ ਆਪਣੀ ਨੇ, ਉਹ ਵੀ ਕੋਈ ਗੱਲ ਨਹੀਂ, ਟੈਨਸ਼ਨ ਨਹੀਂ ਲੈਣੀ, ਉਹਨਾਂ ਦਾ ਕੰਮ ਆ ਕਰਨ ਦੋ ਉਹਨਾਂ ਨੂੰ। ਆਪਾਂ ਜਦੋਂ ਉਹ ਆਪਣਾ ਕੰਮ ਨਹੀਂ ਰੋਕਦੇ, ਆਪਾਂ ਕਿਉਂ ਰੋਕੀਏ?
ਜੇ ਕਮੈਂਟ ਹੀ ਨਹੀਂ ਕਰਨਗੇ, ਵਿਰੋਧ ਤਾਂ ਨਹੀਂ ਹੋਊ, ਤਰੱਕੀ ਕਿੱਥੋਂ ਦਿਮਾਗ ਹੈ ਨਾ। ਤੇ ਮੰਗਲਵਾਰ ਨੂੰ ਤਾਂ ਬਠਿੰਡੇ ਪੱਕਾ ਸੈਟਅਪ ਆ। ਜੇਕਰ ਮੈਂ ਨਹੀਂ ਵੀ ਹੈਗਾ, ਮੈਂ ਤਾਂ ਮੰਗਲਵਾਰ ਨੂੰ ਆਉਣਾ, ਉਸ ਤੋਂ ਬਾਅਦ ਦੇ ਵਿੱਚ ਵੀ ਪੰਡਤ ਲੋਟਰੀ ਏਜੰਸੀ ਟਿਕਟ ਤੁਹਾਨੂੰ ਇੱਥੋਂ ਮਿਲੇਗੀ।
ਠੀਕ ਹੈ।
ਠੀਕ ਹੈ। ਤੇ ਸ਼ਨੀਵਾਰ ਨੂੰ ਮੈਂ ਲੁਧਿਆਣੇ ਹੁੰਦਾ ਜੀ, ਘੰਟਾ ਘਰ ਜੀਟੀਬੀ ਮਾਰਕੀਟ, ਦੁਕਾਨ ਨੰਬਰ 40 ਤੇ ਟੋਕਨ ਲੱਗਦਾ ਜੀ। ਉੱਥੇ ਨਾਲ ਤੁਹਾਨੂੰ ਦੱਸ ਦੇਣਾ ਵੀ ਪੰਡਤ ਜੀ ਉਹ ਬੈਠੇ ਨੇ। ਠੀਕ ਹੈ। ਤੇ ਬਾਕੀ ਤੁਸੀਂ ਕੋਰੀਅਰ ਕਰਵਾ ਸਕਦੇ ਹੋ ਜੀ, ਵੱਧ ਤੋਂ ਵੱਧ ਕੋਰੀਅਰ ਕਰਵਾਓ, ਇਕੱਠ ਘਟਦਾ, ਤੁਹਾਡੇ ਘਰ ਟਿਕਟ ਪਹੁੰਚੇਗੀ। ਜਿੱਦਾਂ ਮੰਨ ਲਓ ਇਹ ਰਾਸੀ ਵਾਲੇ ਨੇ ਆਪਣਾ 2299 ਵਾਲਾ ਕੰਬੋ ਪੈਕ ਪਾ ਲਓ ਜੀ, ਉਹ 'ਚ ਤੁਹਾਨੂੰ ਵਿਸਾਖੀ ਮੰਥਲੀ ਟਿਕਟਾਂ ਮਿਲਣਗੀਆਂ। ਜਾਂ ਫਿਰ ਜਮੇ ਸਿਰਾ ਕਰ ਦਿਓ, ਪੰਜ ਦੇ ਪੰਜ ਡਰਾ ਲੈ ਜਾਓ, 5200 ਰੁਪਏ ਦੀਆਂ ਟਿਕਟਾਂ ਬਣਦੀਆਂ ਨੇ, ਕੋਰੀਅਰ ਖਰਚਾ ਫ੍ਰੀ ਆ ਉੱਤੇ।
ਠੀਕ ਹੈ, ਮਤਲਬ ਸਾਰੇ ਡਰਾ ਹੀ ਆ ਜਾਣਗੇ ਉਹਦੇ।
ਹਾਂਜੀ, ਤੇ ਇੱਕ ਖੁਸ਼ਖਬਰੀ ਤੁਹਾਨੂੰ ਹੋਰ ਦੱਸ ਦਿੰਦੇ ਵੀ ਜਲਦ ਤੋਂ ਜਲਦ Malerkotla ਦੇ ਵਿੱਚ ਐਂਟਰੀ ਹੋ ਰਹੀ ਹੈ। ਕਈਆਂ ਲੋਕਾਂ ਦੇ ਸਾਨੂੰ ਪ੍ਰੋਬਲਮ ਸੀ ਵੀ ਅਸੀਂ Malerkotla ਤੱਕ ਆ ਸਕਦੇ ਹਾਂ, ਅੱਗੇ ਸਾਨੂੰ ਪ੍ਰੋਬਲਮ ਆਉਂਦੀ। ਜਿੱਦਾਂ ਹਿਸਾਰ ਤੋਂ ਟ੍ਰੇਨ ਚੱਲਦੀ ਹੈ, ਸਿੱਧੀ Malerkotla ਰੁਕਦੀ ਹੈ ਜਾ ਕੇ। ਜਿੰਨੇ ਵੀ ਸਟੇਸ਼ਨ ਉਹਦੇ ਸਾਰੇ ਵੀਰ ਸਾਡੇ ਕੋਲ Malerkotla ਆ ਸਕਦੇ ਨੇ। ਉਹ ਜਲਦੀ ਤੋਂ ਜਲਦੀ ਆਪਾਂ ਸੈਟਅਪ ਆਏ ਮੰਨ ਕੇ ਚਲੋ 10 ਦਿਨ ਦੇ ਵਿੱਚ ਵਿੱਚ ਕਲੀਅਰ ਕਰ ਦਾਂਗੇ। ਦੁਕਾਨ ਲੈ ਲਈ ਆਪਾਂ ਨੇ, ਸਾਰੀ ਤਿਆਰੀ ਹੋ ਰਹੀ ਆ।
ਠੀਕ ਹੈ।
ਤੇ ਬਾਕੀ ਲੋਕਾਂ ਦੇ ਮੂੰਹ ਵੀ ਬੰਦ ਹੋ ਜਾਣਗੇ ਜਿਹੜੇ ਆਪਾਂ ਨੂੰ ਕਹਿੰਦੇ ਸੀ। ਤੇ ਮੈਂ ਤਾਂ ਇਹ ਗੱਲ ਕਹੂੰਗਾ ਵੀ ਇਸ ਟਾਈਮ ਤੁਸੀਂ ਇਹ ਸਾਥ ਦਿਓ ਵੀ ਕੋਰੀਅਰ ਕਰਵਾਓ ਟਿਕਟ ਵੱਧ ਤੋਂ ਵੱਧ।
ਬਿਲਕੁਲ, ਬਿਲਕੁਲ, ਬਿਲਕੁਲ।
ਠੀਕ ਹੈ, ਹੋਰ ਦੱਸੋ ਜੀ।
ਤੇ ਪੰਡਤ ਜੀ, ਕੀ ਲੈ ਕੇ ਆਉਣਾ ਪਊਗਾ ਨਾਲ ਜਦੋਂ ਆਉਣਾ ਪਊਗਾ?
ਆਪਣਾ ਡੇਟ ਆਫ ਬਰਥ, ਜਨਮ ਦਾ ਟਾਈਮ, ਉਹਦੇ ਹਿਸਾਬ ਨਾਲ ਤੁਹਾਨੂੰ ਟਿਕਟਾਂ ਦਿੱਤੀਆਂ ਜਾਣਗੀਆਂ। ਲੱਕੀ ਨੰਬਰ ਦੇ ਕੇ ਭੇਜਾਂਗੇ ਤੇ ਇਨਾਮ ਵੀ ਲੱਗੂਗਾ ਜੀ।
ਠੀਕ ਹੈ।
ਠੀਕ ਹੈ, ਸ਼ੇਅਰ ਕਰੋਗੇ ਸੋਨੇ ਦੀ ਅੰਗੂਠੀ ਦਊਂਗਾ। ਹਾਂ। ਐਂਡਰਾਇਡ ਮੋਬਾਈਲ, ਕੀਪੈਡ ਮੋਬਾਈਲ, ਦੋ ਸਰਪ੍ਰਾਈਜ਼ ਗਿਫਟ। ਤੇ ਕਮੈਂਟ ਵਾਲਿਆਂ ਨੂੰ ਵੀਰਾਂ ਨੂੰ ਮੇਰੀ ਬੇਨਤੀ ਹੈ ਵੀ ਹਨੇਰੀ ਲਿਆ ਦਿਓ, ਚਾਹੇ ਮਾੜੇ ਕਰੋ ਚਾਹੇ ਚੰਗੇ ਕਰੋ ਯਾਰ। ਹੋਰ ਦੱਸੋ। ਕੰਮ ਨਹੀਂ ਛੱਡਣਾ ਆਪਾਂ ਨੇ ਕੋਈ, ਠੀਕ ਹੈ? ਆਪਦਾ ਕੰਮ ਤੁਸੀਂ ਕਰਨਾ ਜ਼ਰੂਰ ਆ, ਕਿਉਂਕਿ ਜੇ ਅਸੀਂ ਵੀਡੀਓ ਨਹੀਂ ਪਾਵਾਂਗੇ, ਤੁਹਾਨੂੰ ਅੰਦਰ ਜਿਵੇਂ ਫੁਆਰਾ ਨਹੀਂ ਬਣ ਜਾਂਦਾ, ਕਮੈਂਟਰੀ ਕਰੇ ਉਹ ਹੋ ਜਾਂਦਾ। ਇਸ ਕਰਕੇ ਕਰੋ।
ਭੜਾਸ ਕਿਵੇਂ ਨਿਕਲੂਗੀ?
ਹਾਂ, ਕੱਢੋ ਕਮੈਂਟ, ਪੂਰੀ ਭੜਾਸ ਕੱਢੋ। ਹੋਰ ਠੀਕ ਹੈ?
ਠੀਕ ਹੈ।
ਹੋਰ
ਤਾਂ ਬਿਲਕੁਲ ਜੀ ਦੋਸਤੋ, ਆਪਣੀ ਭੜਾਸ ਕੱਢ ਲਓ ਕਰਕੇ, ਬਾਕੀ ਸ਼ੇਅਰ ਕਰਕੇ ਤੁਸੀਂ ਇਨਾਮ ਜਿੱਤ ਸਕਦੇ ਹੋ।
ਆਜੋ ਵੀਰੇ।
ਟਿਕਟਾਂ ਪਾ ਲਓਗੇ ਤਾਂ ਕਰੋੜਾਂ ਦੇ ਇਨਾਮ ਵੀ ਲੱਗ ਸਕਦੇ ਆ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ।